ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਪਿਆਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਗਹਿਰੀ ਮੰਡੀ ਦੇ ਜਮ੍ਹਾਂ ਹੋਏ ਪਾਣੀ ਦੀ, ਜੋ ਬਾਰਿਸ਼ ਦਾ ਪਾਣੀ ਦੂਰ ਤੱਕ ਨਜ਼ਰ ਆਉਂਦਾ, ਉਹ ਅਗਲੇ ਬੰਨੇ ਗੇਟ ਤੋਂ ਸਭ ਭਰੀ ਹੈ। ਇੱਧਰ ਵੀ ਪਾਣੀ ਦੇ ਨਿਕਾਸ ਦਾ ਨਾ ਕਾਰਨ ਕਿ ਕਿਉਂ ਨਹੀਂ ਜਾਂਦਾ। ਸੀਵਰ ਅਧਿਕਾਰੀਆਂ ਨੇ ਬਣਾਏ ਹੁੰਦੇ ਆ ਪਾਣੀ ਦੇ ਲੈਵਲ ਦੇ ਹਿਸਾਬ ਨਾਲ, ਪਾਣੀ ਇੱਕਦਮ ਨਿਕਲ ਜਾਵੇ। ਉਹ ਮੈਂ ਪਹਿਲਾਂ ਵੀ ਬਾਰਿਸ਼ਾਂ ਤੋਂ ਪਹਿਲਾਂ ਹੀ ਸੂਚਿਤ ਕੀਤਾ ਸੀ ਕਿ ਜੇਕਰ ਮੰਡੀ ਦੇ ਵਿੱਚ ਸਫਾਈ ਨਹੀਂ ਹੁੰਦੀ ਤੇ ਆਹ ਕੂੜਾ ਕਰਕਟ ਨਾਲ ਨਾਲ ਨਹੀਂ ਹਟਾਇਆ ਜਾਂਦਾ ਤੇ ਇਹਦੇ ਤੇ ਸਾਰਾ ਉਹ ਸੀਵਰਾਂ ਦੇ ਵਿੱਚ ਜਾ ਕੇ ਜਮ੍ਹਾਂ ਹੋਣਾ। ਇਹ ਆਹ ਜਿਹੜਾ ਸੈਂਪਲ ਆ ਪਾਣੀ ਦੇ ਇਕੱਠੇ ਹੋਣ ਦਾ, ਬਾਰਿਸ਼ ਦਾ, ਇਹ ਸਿਰਫ ਆਹ ਜਿਹੜਾ ਕੂੜਾ ਕਰਕਟ ਆ ਸੀਵਰ ਦੇ ਵਿੱਚ ਜਾਂਦਾ। ਤੇ ਇਹਦੇ ਵਿੱਚ ਮਾਰਕੀਟ ਕਮੇਟੀ ਜਿਹੜੀ ਆ, ਉਹ ਮੇਰਾ ਖਿਆਲ ਆ ਇਹਦਾ ਟੈਂਡਰ ਜਾਂ ਕੋਟੇਸ਼ਨ ਵੀ ਕੋਈ ਵੀ ਲੈਂਦੀ ਹੋਏਗੀ। ਕੂੜਾ ਕਰਕਟ ਨੂੰ ਉਠਾਉਣਾ, ਜਿਹੜਾ ਝਾੜ ਫੂਸ ਹੁੰਦਾ ਜਿਹੜਾ ਫਸਲਾਂ ਦਾ, ਕਣਕ ਦਾ, ਮੱਕੀ ਦਾ, ਹਰ ਫਸਲ ਦਾ, ਝੋਨੇ ਦਾ, ਹਰ ਤਰ੍ਹਾਂ ਕਰਕੇ ਹਰ ਸਾਲ ਟੈਂਡਰ ਲਏ ਜਾਂਦੇ ਆ। ਤੇ ਇਹ ਠੇਕੇਦਾਰਾਂ ਨੇ ਜ਼ਿੰਮੇਵਾਰੀ ਨਾਲ ਚੁੱਕਣਾ ਹੁੰਦਾ, ਤੇ ਪਰ ਜਦੋਂ ਜ਼ਿੰਮੇਵਾਰੀ ਤਾਂ ਨਹੀਂ ਹੁੰਦੀ ਕਿਉਂਕਿ ਕੂੜਾ ਨਾ ਚੁਕਾਉਣ ਦੇ ਵਿੱਚ, ਸਫਾਈ ਨਾ ਕਰਾਉਣ ਦੇ ਵਿੱਚ ਮਾਰਕੀਟ ਕਮੇਟੀ ਦੇ ਅਧਿਕਾਰੀਆਂ ਦਾ ਜਿਹੜਾ ਉਹ ਪੂਰਾ ਹੱਥ ਵਿੱਚ ਹੁੰਦਾ। ਅਸਲ ਵਿੱਚ ਅਜਿਹੀ ਸਫਾਈ ਦੇ ਵਿੱਚ ਵੀ ਭ੍ਰਿਸ਼ਟਾਚਾਰ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਅਤੇ ਉਹ ਚਾਰ ਚੁਫੇਰੇ ਆ ਸਾਰੇ ਮੰਡੀ ਦੇ ਵਿੱਚ ਢੇਰ ਲੱਗੇ ਕੂੜੇ ਦੇ, ਤੇ ਆਹ ਕੂੜੇ ਦੀ ਵਜ੍ਹਾ ਕਰਕੇ, ਇਸ ਕੂੜੇ ਦੀ ਵਜ੍ਹਾ ਕਰਕੇ ਇਹ ਜਦੋਂ ਮਾੜੀ ਮੋਟੀ ਬਾਰਿਸ਼ ਹੁੰਦੀ ਆ ਤੇ ਖੁਰ ਕੇ ਤੇ ਸੀਵਰ ਦੇ ਵਿੱਚ ਜਾਂਦਾ, ਤੇ ਸੀਵਰ ਦੇ ਵਿੱਚ ਜਦੋਂ ਜਾਮ ਹੁੰਦੇ ਆ ਤੇ ਆਹ ਪਾਣੀ ਜਿਹੜਾ ਸਾਰਾ ਇਹ ਬਾਰਿਸ਼ ਦਾ ਪਾਣੀ ਜਮ੍ਹਾਂ ਹੋਣ ਦਾ ਕਾਰਨ ਹੀ ਇਹੋ ਬਣਦੇ ਨੇ। ਇਹ ਅੱਜ ਕੱਲ੍ਹ ਮੈਂ ਗੱਲ ਕਰ ਲਾਂਗਾ ਕਿ ਮਾਰਕੀਟ ਕਮੇਟੀ ਦੇ ਚੇਅਰਮੈਨ ਬਣੇ ਨੇ, ਡਾਇਰੈਕਟਰ ਬਣੇ ਨੇ, ਹੋਰ ਸੈਕਟਰੀ, ਜ਼ਿੰਮੇਵਾਰ ਅਧਿਕਾਰੀ ਜਾਂ ਪੰਜਾਬ ਮੰਡੀ ਬੋਰਡ ਦੇ ਸਾਰੇ ਅਧਿਕਾਰੀ, ਉਹਨਾਂ ਨੂੰ ਇੱਕ ਸਵਾਲ ਖੜ੍ਹਾ ਕਰਦਾ ਵੀ ਆਹ ਜਿਹੜਾ ਕੂੜਾ ਕਰਕਟ ਦੇ ਆਪਾਂ ਟੈਂਡਰ ਲੈਂਦੇ ਹਾਂ ਜਾਂ ਕੁਛ ਵੀ ਕਰਦੇ ਹਾਂ, ਕਿਉਂ ਨਹੀਂ ਚੁਕਾਇਆ ਜਾਂਦਾ ਨਾਲ ਦੀ ਨਾਲ? ਜੇਕਰ ਇਹ ਚੁਕਾਇਆ ਜਾਵੇ ਤੇ ਆਹ ਪਾਣੀ ਨਹੀਂ ਖੜ੍ਹਾ ਹੋ ਸਕਦਾ। ਸੋ ਇਹਦੇ ਵਿੱਚ ਮੈਂ ਫਿਰ ਗੱਲ ਕਰਦਾ ਕਿ ਜ਼ਰੂਰ ਸਫਾਈ ਦੇ ਵਿੱਚ ਵੀ ਇੱਕ ਭ੍ਰਿਸ਼ਟਾਚਾਰ ਦੀ ਦਲਦਲ ਵਿੱਚ ਇਹ ਸਫਾਈ ਫਸੀ ਹੋਈ ਹੈ, ਤਾਂ ਹੀ ਇਹ ਪਾਣੀ ਸਾਰਾ ਖੜਿਆ। ਤੇ ਇਹਨੂੰ ਅਧਿਕਾਰੀਆਂ ਨੂੰ ਜਲਦੀ ਇਹ ਜਿਹੜਾ ਅੱਗੇ ਤੋਂ ਕੂੜਾ ਚੁਕਾਇਆ ਜਾਣਾ ਤੇ ਤਾਂ ਕਿ ਸੀਵਰਾਂ ਦੇ ਵਿੱਚ ਇਹ ਨਾ ਫਸੇ ਤੇ ਬਾਰਿਸ਼ ਦੇ ਨਾਲ ਜਦੋਂ ਹੁੰਦਾ ਰੇੜ ਦੇ ਨਾਲ ਸੀਵਰ ਦੇ ਅੰਦਰ ਹੀ ਜਾਣਾ ਹੈ। ਇਹ ਇਸ ਕਰਕੇ ਇਹਨੂੰ ਸਖਤੀ ਦੇ ਨਾਲ ਹੁਕਮ ਕਰਕੇ ਠੇਕੇਦਾਰਾਂ ਨੂੰ ਤੇ ਇਹ ਕਰਕੇ ਜਲਦੀ ਚੁਕਾਇਆ ਜਾਣਾ ਚਾਹੀਦਾ ਹੈ ਤੇ ਇਹਦੇ ਤੇ ਕੋਈ ਇਹ ਵੀ ਕਿਸਮ ਦੀ ਜਿਹੜੀ ਅਣਗਹਿਲੀ ਨਹੀਂ ਵਰਤੀ ਜਾਣੀ ਚਾਹੀਦੀ, ਜਿਹੜੀ ਕਿ ਮਾਰਕੀਟ ਕਮੇਟੀ ਤੇ ਜਾਂ ਮੰਡੀ ਬੋਰਡ ਦੇ ਅਧਿਕਾਰੀਆਂ ਅਣਗਹਿਲੀ ਵਰਤਦੇ ਪਏ ਆ। ਆਹ ਪਾਣੀ ਇਸੇ ਦੀ ਦੇਣ ਹੈ ਖੜਾ ਹੋਣ ਦੀ। ਬਾਰਿਸ਼ ਪਈ ਆ, ਠੀਕ ਹੈ, ਬਹੁਤ ਪਾਣੀ ਆਪਣੇ ਬਾਰਿਸ਼ ਲੈਵਲ ਦੇ ਨਾਲ ਨਿਕਲ ਜਾਂਦਾ ਜੇ ਸਾਫ਼ ਸਫਾਈ ਰਵੇ ਤੇ। ਕੁਝ ਦਿਨ ਪਹਿਲਾਂ ਮੈਂ ਇਹਦੇ ਬਾਰੇ ਖਬਰ ਲਾਈ ਸੀ, ਮਹੀਨਾ ਪਹਿਲਾਂ, ਬਾਰਿਸ਼ਾਂ ਤੋਂ ਪਹਿਲਾਂ ਹੀ, ਕਿ ਮੰਡੀ ਦੇ ਵਿੱਚ ਜੇਕਰ ਆ ਕੂੜਾ ਨਾ ਚੁੱਕਿਆ, ਸਾਫ਼ ਨਾ ਕੀਤਾ ਤੇ ਸੀਵਰ ਦੇ ਵਿੱਚ ਫਸ ਕੇ ਤੇ ਭਾਰੀ ਜਮਾ ਪਾਣੀ ਦਾ ਹੋ ਜਾਏਗਾ। ਉਹੀ ਗੱਲ ਹੋ ਗਈ, ਕੋਈ ਇਹਨੇ ਕੋਈ ਧਿਆਨ ਨਹੀਂ ਦਿੱਤਾ। ਇੱਥੇ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।